ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ, ਤੇ ਇਸ ਅਧਿਆਇ ਨੂੰ ਸਮਝਣ ਲਈ ਸ਼ੁਰੂ ਕੀਤੀ ਗਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਅਗਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ, ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar, ਤੇ ਨਾਲ ਹੀ ਮੈਥ ਵਿੱਚ ਮਿਲਣਗੀਆਂ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ, ਫਿਰ ਅੰਗਰੇਜ਼ੀ ਮੀਡੀਅਮ ਵਿੱਚ P S E B ninth math, ਜੋ ਕਿ ਸੇਮ C B S E ਵਾਲੀ ਕਿਤਾਬ ਹੈਗੀ ਹੈ। ਫਿਰ ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲੇ ਸਵਾਲ। ਪਿਛਲੇ ਵੀਡੀਓ ਵਿੱਚ ਅਸੀਂ ਬੱਚਿਓ ਭਾਰ ਅਤੇ ਪੁੰਜ ਦੇ ਵਿਚਲੇ ਜੋ ਅੰਤਰ ਨੇ ਉਹਨਾਂ ਨੂੰ ਸਮਝਿਆ ਸੀਗਾ ਕਿ ਭਾਰ ਜਿਹੜਾ ਬੱਚਿਓ ਉਹ ਸਕੇਲਰ ਆਪਣਾ ਵੈਕਟਰ ਕੁਆਂਟੀਟੀ ਹੈ, ਇਹਦੀ ਦਿਸ਼ਾ ਵੀ ਹੁੰਦੀ ਹੈ ਤੇ ਇਹਦੀ ਮਾਤਰਾ ਵੀ ਹੁੰਦੀ ਹੈ ਤੇ ਪੁੰਜ ਦੀ ਇਕੱਲੀ ਮਾਤਰਾ ਹੁੰਦੀ ਹੈ, ਤੇ ਭਾਰ ਇੱਕ ਕਿਸਮ ਦਾ ਬਲ ਹੈਗਾ, ਠੀਕ ਹੈ। ਹੁਣ ਕਹਿੰਦੇ ਵੀ ਕੀ ਅਸੀਂ ਵਸਤੂ ਦੇ ਭਾਰ ਨੂੰ ਉਸਦੇ ਪੁੰਜ ਦੇ ਮਾਪ ਵਜੋਂ ਵਰਤ ਸਕਦੇ ਹਾਂ? ਠੀਕ ਹੈ, ਆਓ ਦੇਖੀਏ। ਜਵਾਬ ਹੈ ਜੀ ਹਾਂ, ਇੱਕੋ ਥਾਂ ਤੇ ਜਿੱਥੇ ਗੁਰੂਤਾ ਪ੍ਰਵੇਗ ਜੀ ਸਥਿਰ ਹੈ, ਅਸੀਂ ਵਸਤੂ ਦੇ ਭਾਰ ਨੂੰ ਉਸਦੇ ਪੁੰਜ ਦੇ ਮਾਪ ਵਜੋਂ ਵਰਤ ਸਕਦੇ ਹਾਂ। ਕਿਉਂ? ਕਿਉਂਕਿ ਭਾਰ W ਬਰਾਬਰ mg ਹੁੰਦਾ ਹੈ, ਤੇ ਬੱਚਿਓ ਜੇ G ਸਥਿਰ ਹੋਵੇ ਤੇ ਫਿਰ ਇਹ W M ਦੇ ਸਿੱਧੇ ਅਨੁਪਾਤ ਵਿੱਚ ਹੋਏਗਾ, ਭਾਵ ਅਸੀਂ W ਨੂੰ M ਦੇ ਮਾਪ ਵਜੋਂ ਵਰਤ ਸਕਦੇ ਹਾਂ। ਸੋ ਕਿਸੇ ਥਾਂ ਤੇ ਭਾਰ ਵਸਤੂ ਦੇ ਪੁੰਜ ਦੇ ਸਿੱਧੇ ਅਨੁਪਾਤ ਵਿੱਚ ਹੁੰਦਾ ਹੈ, ਇੱਕ ਥਾਂ ਤੇ ਜਿੱਥੇ ਗੁਰੂਤਾ ਪ੍ਰਵੇਗ ਵਿੱਚ ਕੋਈ ਬਦਲਾਅ ਨਹੀਂ ਹੋ ਰਿਹਾ, ਭਾਵ W ਸਿੱਧੇ ਅਨੁਪਾਤ ਵਿੱਚ ਹੈ M ਦੇ, ਇਸ ਕਰਕੇ ਅਸੀਂ W ਨੂੰ M ਦੇ ਭਾਰ ਨੂੰ ਪੁੰਜ ਦੇ ਮਾਪ ਵਜੋਂ ਵਰਤ ਸਕਦੇ ਹਾਂ। ਅਗਲਾ ਹੈ, ਧਰਤੀ ਦੇ ਮੁਕਾਬਲੇ ਕਿਸੇ ਵਸਤੂ ਦਾ ਭਾਰ ਚੰਨ ਤੇ ਘੱਟ ਕਿਉਂ ਹੁੰਦਾ ਹੈ? ਬੱਚਿਓ, ਚੰਨ ਦੇ ਉੱਤੇ ਚੀਜ਼ਾਂ ਹਲਕੀਆਂ ਜਾਪਦੀਆਂ ਹਨ। ਮਤਲਬ ਕਿ ਅਗਰ ਮੈਂ ਇੱਥੇ ਧਰਤੀ ਵਿੱਚ ਚੀਜ਼ ਉੱਪਰ ਨੂੰ ਸਿੱਟਾਂ ਤੇ ਮੰਨ ਲਓ ਕੁਛ ਉਚਾਈ ਤੱਕ ਜਾਏਗੀ, ਪਰ ਜੇ ਚੰਨ ਤੇ ਸਿੱਟਾਂਗਾ ਬਹੁਤ ਉੱਚੀ ਚੱਲ ਜਾਏਗੀ। ਮੈਂ ਇੱਥੇ ਛਾਲ ਮਾਰਾਂਗਾ, ਮੇਰੇ ਕੋਲ ਲੰਬੀ ਛਾਲ ਛੋਟੀ ਲੱਗੇਗੀ, ਚੰਦ ਤੇ ਲੰਬੀ ਛਾਲ ਬਹੁਤ ਲੰਬੀ ਲੱਗੇਗੀ ਧਰਤੀ ਦੇ ਮੁਕਾਬਲੇ, ਠੀਕ ਹੈ। ਸੋ ਕਿਸੇ ਵਸਤੂ ਦਾ ਧਰਤੀ ਤੇ ਭਾਰ, ਧਰਤੀ ਉੱਤੇ ਭਾਰ ਕਿਸੇ ਵਸਤੂ ਦਾ ਵਸਤੂ ਨੂੰ ਧਰਤੀ ਦੁਆਰਾ ਖਿੱਚੇ ਬਲ ਦੇ ਬਰਾਬਰ ਹੁੰਦਾ ਹੈ, ਠੀਕ ਹੈ ਨਾ। ਧਰਤੀ ਕਿਸ ਬਲ ਨਾਲ ਵਸਤੂ ਨੂੰ ਖਿੱਚ ਰਹੀ ਹੈ, ਉਹ ਧਰਤੀ ਤੇ ਉਸ ਵਸਤੂ ਦਾ ਭਾਰ ਹੈ।
ਅਤੇ ਉਸੇ ਵਸਤੂ ਦਾ ਚੰਨ ਤੇ ਭਾਰ ਵਸਤੂ ਨੂੰ ਚੰਨ ਦੁਆਰਾ ਖਿੱਚੇ ਬਲ ਦੇ ਬਰਾਬਰ ਹੈ। ਤੇ ਚੰਨ ਤੇ ਲੈ ਜਾਂਗੇ ਵਸਤੂ ਨੂੰ, ਤੇ ਜਿਹੜੇ ਬਲ ਦੇ ਨਾਲ ਚੰਨ ਵਸਤੂ ਨੂੰ ਖਿੱਚੇਗੀ ਉਹ ਚੰਨ ਦੇ ਉੱਤੇ ਉਸ ਵਸਤੂ ਦਾ ਭਾਰ ਹੋਏਗਾ। ਭਾਵ ਚੰਨ ਦਾ ਬਲ ਧਰਤੀ ਦੇ ਬਲ ਨਾਲੋਂ ਵੱਖਰਾ ਹੈ, ਇਸ ਕਰਕੇ ਦੋਨਾਂ ਦਾ ਭਾਰ ਵੀ ਵੱਖਰਾ ਹੋਏਗਾ। ਇਹ ਬਲ W ਬਰਾਬਰ ਐਮ ਜੀ ਹੈ। ਜੋ ਹੁਣ ਜੇ M ਤੇ ਬਦਲਿਆ ਨਹੀਂ, ਕਿਉਂਕਿ ਪੁੰਜ ਅਸੀਂ ਕਿਹਾ ਹੈ ਕਿ ਪੁੰਜ ਸਥਿਰ ਰਾਸ਼ੀ ਹੈਗੀ ਹੈ, ਕਿਸੇ ਵੀ ਥਾਂ ਤੇ ਜਾ ਕੇ ਬਦਲਦੀ ਨਹੀਂ ਹੈਗੀ, ਜਿੱਥੇ ਮਰਜ਼ੀ ਲੈ ਜਾਓ। ਤੇ ਬਦਲਦਾ ਕੀ ਹੈ ਬੱਚੋ? ਜੀ ਬਦਲਦਾ ਹੈ। ਜੇ ਜੀ ਬਦਲਦਾ ਹੈ ਤੇ ਫਿਰ ਕਿਉਂ ਜਿਹੜੇ ਜੀ ਐਮ ਦੇ ਨਾਲ ਗੁਣਾ ਕਰਾਂਗੇ ਤੇ ਗੁਣਨਫਲ ਬਦਲ ਜਾਏਗਾ ਤੇ ਡਬਲਿਊ ਬਦਲ ਜਾਏਗਾ। ਹੁਣ ਦੇਖੀਏ ਇਹ ਕਿੱਦਾਂ। ਭਾਵ ਇਹ ਬਲ ਕਿਸੇ ਵਸਤੂ ਲਈ ਗੁਰੂਤਾ ਪ੍ਰਵੇਗ ਜੀ ਦੇ ਸਿੱਧੇ ਅਨੁਪਾਤ ਵਿੱਚ ਹੈ। ਜਿੰਨਾ ਜ਼ਿਆਦਾ ਜੀ ਗੁਰੂਤਾ ਪ੍ਰਵੇਗ ਹੋਏਗਾ, ਉਨਾ ਜ਼ਿਆਦਾ ਬਲ ਹੋਏਗਾ। ਧਰਤੀ ਦੇ ਮੁਕਾਬਲੇ ਛੋਟਾ ਅਤੇ ਹੌਲਾ ਹੋਣ ਕਰਕੇ ਚੰਨ ਦਾ ਗੁਰੂਤਾ ਪ੍ਰਵੇਗ ਧਰਤੀ ਦੀ ਤੁਲਨਾ 'ਚ ਕਮਜ਼ੋਰ ਹੈ। ਉਹਦਾ ਪੁੰਜ ਬੜਾ ਘੱਟ ਹੈਗਾ। ਅਸੀਂ ਜਾਣਦੇ ਹਾਂ ਕਿ ਜਿਹੜਾ ਬੱਚਿਓ ਗੁਰੂਤਾ ਆਕਰਸ਼ਣ ਬਲ ਹੈਗਾ, ਇਹ ਵਸਤੂ ਦੇ ਪੁੰਜ ਦੇ ਸਿੱਧੇ ਅਨੁਪਾਤ ਵਿੱਚ ਹੁੰਦਾ ਹੈ। ਸੋ ਧਰਤੀ ਤੇ ਬੱਚਿਓ ਚੰਦ ਤੋਂ ਮੇਰੇ ਖਿਆਲ ਸੌ ਦੇ ਲਾਗੇ ਛਾਗੇ ਸੌ ਗੁਣਾ ਜ਼ਿਆਦਾ ਭਾਰੀ ਹੈ। ਸੋ ਚੰਨ ਧਰਤੀ ਦੇ ਮੁਕਾਬਲੇ ਉਹਦਾ ਆਕਾਰ ਛੋਟਾ ਅਤੇ ਹਲਕਾ ਹੈ ਨਾ। ਭਾਵ ਚੰਨ ਵਸਤੂ ਨੂੰ ਧਰਤੀ ਦੇ ਮੁਕਾਬਲੇ ਥੋੜ੍ਹੇ ਬਲ ਨਾਲ ਆਪਣੇ ਵੱਲ ਖਿੱਚਦਾ ਹੈ, ਇਸ ਲਈ ਚੰਨ ਤੇ ਵਸਤੂਆਂ ਦਾ ਭਾਰ ਘੱਟ ਹੁੰਦਾ ਹੈ। ਬੱਚੋ ਬੜੇ ਹੀ ਵਿਵਹਾਰਿਕ ਤੇ ਸਿਧਾਂਤਕ ਸਵਾਲ ਨੇ। ਇਹ ਉਤਸੁਕਤਾ ਵਸ਼ ਸਾਡੀ ਆਮ ਗਿਆਨ ਨੂੰ ਵਧਾਉਣ ਲਈ ਵੀ ਜ਼ਰੂਰੀ ਨੇ ਤੇ ਇਹ ਸਿਧਾਂਤਾਂ ਨੂੰ ਸਮਝਣ ਲਈ ਵੀ ਜ਼ਰੂਰੀ ਨੇ, ਠੀਕ ਹੈ। ਹੁਣ ਬੱਚੋ ਇਸੀ ਦਾ ਅਸੀਂ ਗਣਿਤਿਕ ਰੂਪ ਦੇਖਦੇ ਹਾਂ ਕਿ ਐਸੀ ਤੇ ਕਹਿ ਤਾ ਹਲਕਾ ਹੈ, ਚੰਨ ਤੇ ਭਾਰ ਘੱਟ ਹੈ। ਹੁਣ ਅਸੀਂ ਪਤਾ ਲਗਾਵਾਂਗੇ ਚੰਨ ਚੰਨ ਤੇ ਭਾਰ ਧਰਤੀ ਦੇ ਮੁਕਾਬਲੇ ਕਿੰਨਾ ਘੱਟ ਹੈ। ਕਿਸੇ ਵਸਤੂ ਦੇ ਚੰਨ ਤੇ ਅਤੇ ਧਰਤੀ ਤੇ ਭਾਰ ਦੀ ਤੁਲਨਾ ਕਰੋ। ਆਓ ਦੇਖੀਏ, ਮੰਨ ਲਓ ਵਸਤੂ ਦਾ ਪੁੰਜ ਐਮ ਹੈ, ਪੁੰਜ ਤੇ ਉਹੀ ਰਹੇਗਾ, ਉਹੀ ਵਸਤੂ ਧਰਤੀ ਤੇ ਉਹੀ ਵਸਤੂ ਚੰਨ ਤੇ। ਤੇ ਮੰਨ ਲਓ ਚੰਨ ਤੇ ਉਸਦਾ ਭਾਰ ਹੈਗਾ ਡਬਲਿਊ ਐਮ, ਇਹ ਨਾਲ ਐਮ ਦਾ ਮਤਲਬ ਮੂਨ, ਠੀਕ ਹੈ। ਨਾਲ ਹੀ ਚੰਨ ਦਾ ਪੁੰਜ ਐਮ, ਵੱਡਾ ਐਮ ਤੇ ਇਹ ਛੋਟਾ ਐਮ, ਠੀਕ ਹੈ, ਅਤੇ ਅਰਧ ਵਿਆਸ ਆਰ, ਰੇਡੀਅਸ ਐਮ ਹੈਗਾ। ਸਰਵਵਿਆਪੀ ਗੁਰੂਤਾਕਰਸ਼ਣ ਨਿਯਮ ਦੇ ਮੁਤਾਬਕ ਚੰਨ ਤੇ ਵਸਤੂ ਦਾ ਭਾਰ ਡਬਲਿਊ ਐਮ ਬਰਾਬਰ ਜੀ ਐਮ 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 ਬਟਾ ਆਰ ਐਮ ਦਾ ਵਰਗ। ਇਹੀ ਸੂਤਰ ਹੈਗਾ, ਅਸੀਂ ਪੜ੍ਹ ਚੁੱਕੇ ਹਾਂ ਸ਼ੁਰੂਆਤ ਵਿੱਚ ਹੀ, ਠੀਕ ਹੈ। ਹੁਣ ਧਰਤੀ ਦੇ ਪੁੰਜ ਐਮ ਈ, ਹੁਣ ਇੱਥੇ ਦੇਖੋ ਇਹ ਐਮ ਹੈਗਾ, ਇੱਥੇ ਈ ਮੈਨੇ ਅਰਥ, ਅਰਥ ਲਗਾਤੀ ਥੋੜ੍ਹਾ ਉਹਨਾਂ ਨੂੰ ਨਿਖੇੜਨ ਵਾਸਤੇ। ਅਤੇ ਅਰਧ ਵਿਆਸ ਆਰ ਈ ਲਈ ਕੀ ਹੋ ਜਾਏਗਾ? ਵਸਤੂ ਦਾ ਭਾਰ ਡਬਲਿਊ ਈ ਧਰਤੀ ਦੇ ਉੱਤੇ ਬਰਾਬਰ ਜੀ ਐਮ ਗੁਣਾ ਐਮ ਈ ਬਟਾ ਆਰ ਈ ਦਾ ਵਰਗ, ਠੀਕ ਹੈ ਜੀ। ਹੁਣ ਅਸੀਂ ਤੁਲਨਾ ਕਰਨੀ, ਤੁਲਨਾ ਕਰਨ ਲਈ ਕੀ ਕਰੀਦਾ ਬੱਚਿਓ? ਇੱਕ ਨੂੰ ਦੂਜੇ ਨਾਲ ਭਾਗ ਕਰ ਦਿਓ, ਦੇਖੀਏ ਕਿੰਨੇ ਗੁਣਾ ਜ਼ਿਆਦਾ ਹੈ, ਕਿੰਨੇ ਗੁਣਾ ਘੱਟ ਹੈ। ਸੋ ਹੁਣ ਡਬਲਿਊ ਐਮ ਬਟਾ ਡਬਲਿਊ ਈ, ਭਾਵ ਚੰਦ ਤੇ ਭਾਰ ਬਟਾ ਧਰਤੀ ਤੇ ਭਾਰ। ਸੋ ਚੰਦ ਤੇ ਭਾਰ ਕਿਹਦੇ ਬਰਾਬਰ ਹੈ? ਇਹਦੇ ਬਰਾਬਰ ਹੈ। ਇੱਥੇ ਲਿਖ ਦਿੱਤਾ ਤੇ ਇੱਥੇ ਲਿਖ ਦਿੱਤਾ। ਹੁਣ ਬੱਚਿਓ ਦੇਖੋ ਕੀ ਹੋਇਆ, ਸਾਡਾ ਕੰਮ ਸੌਖਾ ਹੋ ਗਿਆ। ਇਹ ਜੀ ਐਮ ਇੱਥੇ ਹੈ ਜੀ ਐਮ, ਇਹ ਗਏ ਕੱਟ, ਠੀਕ ਹੈ ਜੀ। ਤੇ ਸਾਡੇ ਕੋਲ ਕੀ ਬਚਿਆ? ਐਮ ਐਮ ਬਟਾ ਆਰ ਐਮ ਵਰਗ ਤੇ ਐਮ ਈ ਬਟਾ ਆਰ ਐਮ। ਹੁਣ ਬੱਚਿਓ ਅੰਸ਼ ਵੀ ਬਟਾ ਹੈ ਤੇ ਹਰ ਵੀ ਬਟਾ ਹੈ। ਇਹਦਾ ਮਤਲਬ ਕੀ ਹੈ ਕਿ ਇਹ ਇੱਦਾਂ ਹੀ ਰਹੇਗਾ ਐਮ ਐਮ ਬਟਾ ਆਰ ਐਮ, ਤੇ ਇਹ ਥੱਲੇ ਵਾਲਾ ਉਲਟ ਹੋ ਜਾਏਗਾ, ਇਹ ਐਮ ਈ ਉੱਪਰ ਆ ਜਾਏਗਾ ਤੇ ਆਰ ਈ ਥੱਲੇ ਰਹਿ ਜਾਏਗਾ। ਨਹੀਂ, ਮਾਫ ਕਰਨਾ, ਆਰ ਈ ਉੱਪਰ ਚਲਾ ਜਾਏਗਾ ਤੇ ਐਮ ਈ ਥੱਲੇ ਰਹਿ ਜਾਏਗਾ, ਠੀਕ ਹੈ ਨਾ। ਸੋ ਐਮ ਐਮ ਗੁਣਾ ਇਹ ਬਟਾ ਸੀ ਨਾ ਬਟਾ। ਸੋ ਜਿਹੜੇ ਅਸੀਂ ਪੜ੍ਹ ਚੁੱਕੇ ਹਾਂ ਛੋਟੀ ਕਿਤਾਬਾਂ, ਛੋਟੀ ਜਮਾਤਾਂ 'ਚ ਅਸੀਂ ਪੜ੍ਹ ਚੁੱਕੇ ਹਾਂ, ਜਦੋਂ ਇਹਦਾ A ਬਟਾ B ਬਟਾ C ਬਟਾ D ਹੋਵੇ ਤੇ ਫਿਰ ਕੀ ਹੋ ਜਾਂਦਾ? A ਗੁਣਾ D ਬਟਾ B ਗੁਣਾ C, ਠੀਕ ਹੈ ਨਾ। ਸੋ ਐਮ ਐਮ ਗੁਣਾ ਆਰ ਈ ਦਾ ਵਰਗ ਬਟਾ ਐਮ ਈ ਗੁਣਾ ਆਰ ਐਮ ਦਾ ਵਰਗ, ਠੀਕ ਹੈ। ਹੁਣ ਬੱਚਿਓ ਇਹ ਸਾਰੇ ਜਿਹੜੇ ਮੁੱਲ ਨੇ, ਧਰਤੀ ਦਾ ਪੁੰਜ, ਚੰਦ ਦਾ ਪੁੰਜ, ਧਰਤੀ ਦਾ ਪੁੰਜ, ਧਰਤੀ ਦਾ ਅਰਧ ਵਿਆਸ ਤੇ ਚੰਦ ਦਾ ਅਰਧ ਵਿਆਸ, ਇਹ ਸਾਨੂੰ ਕਿਤਾਬਾਂ ਵਿੱਚ ਦਿੱਤੀ ਹੋਈ ਜਾਣਕਾਰੀ, ਉਹ ਸਾਨੂੰ ਰੱਟਾ ਲਾਉਣ ਦੀ ਲੋੜ ਨਹੀਂ, ਪਰ ਸਾਨੂੰ ਇੱਕ ਅੰਦਾਜ਼ਾ ਹੋਣਾ ਚਾਹੀਦਾ। ਸੋ M M, R E, M E ਅਤੇ ਆਰ ਈ ਦਾ ਮੁੱਲ ਭਰ ਕੇ ਪ੍ਰਾਪਤ ਹੁੰਦਾ ਹੈ। ਲਓ ਜੀ, ਇਹ ਅਸੀਂ ਮੈਂ ਫਿਰ ਲਿਖ ਦਿੱਤਾ ਮੁੱਲ ਪ੍ਰਾਪਤ ਹੁੰਦਾ ਹੈ। ਸੋ ਇਹ ਐਮ ਐਮ ਦਾ ਮੁੱਲ ਭਰਤਾ, ਇਹ ਉਹਦਾ ਧਰਤੀ ਦਾ ਅਰਧ ਵਿਆਸ, ਇਹ ਚੰਦ ਦਾ ਅਰਧ ਵਿਆਸ, ਇਹ ਧਰਤੀ ਦਾ ਪੁੰਜ। ਹੁਣ ਬੱਚਿਓ ਇਹ ਦੇਖੋ, ਅਸੀਂ ਇਹਨਾਂ ਨੂੰ ਵਰਗ ਕੀਤਾ। ਸੋ ਇਹ ਛੇ ਪੁਆਇੰਟ ਤਿੰਨ ਸੱਤ ਗੁਣਾ ਛੇ ਪੁਆਇੰਟ ਤਿੰਨ ਸੱਤ ਤੇ ਛੇ ਦੂਣੀ ਬਾਰਾਂ, ਛੇ ਦੂਣੀ ਬਾਰਾਂ, ਠੀਕ ਹੈ ਨਾ। ਫਿਰ ਇਹ ਇੱਕ ਪੁਆਇੰਟ ਸੱਤ ਚਾਰ ਗੁਣਾ ਇੱਕ ਪੁਆਇੰਟ ਸੱਤ ਚਾਰ ਤੇ ਚੌਵੀ ਦਾ ਚੌਵੀ ਇੱਥੇ ਲਿਖਿਆ ਤੇ ਛੇ ਦੂਣੀ ਬਾਰਾਂ। ਲਓ ਜੀ, ਇਹ ਤੇ ਸਿੱਧਾ ਹੀ ਕੱਟ ਗਿਆ ਇੱਥੇ, ਠੀਕ ਹੈ ਜੀ। ਤੇ ਹੁਣ ਸਾਡੇ ਕੋਲ ਕੀ ਬਚਿਆ? ਮੈਂ ਬੱਚਿਓ ਇਹ ਸਾਰਿਆਂ ਨੂੰ ਗੁਣਾ ਕੀਤਾ, ਸਾਰਿਆਂ ਨੂੰ ਗੁਣਾ ਕੀਤਾ ਤੇ ਇਹ ਇਹਨਾਂ ਦੇ ਨਾਲ ਭਾਗ ਕਰ ਦਿੱਤਾ ਤੇ ਮੇਰੇ ਕੋਲ ਆ ਗਿਆ ਸੋਲਾਂ ਪੁਆਇੰਟ ਚਾਰ ਨੌ ਪੰਜ ਇੱਕ। ਇੱਥੇ ਹੈਗਾ ਬਾਈ, ਇੱਥੇ ਹੈਗਾ ਚੌਵੀ। ਬਾਈ ਨੇ ਚੌਵੀ ਨੂੰ, ਚੌਵੀ ਚੋਂ ਬਾਈ ਕੱਟ ਦਿੱਤੀਆਂ ਤੇ ਥੱਲੇ ਦੋ ਸਿਫਰਾਂ ਰਹਿ ਗਈਆਂ, ਇਹ ਲਿਖ ਦਿੱਤਾ ਬਟਾ ਸੌ, ਠੀਕ ਹੈ ਜੀ। ਜਿੱਲੇ ਇਹਨੂੰ ਇਹ ਕਿਉਂਕਿ ਦੋ ਸਿਫਰਾਂ ਨੇ, ਸੋ ਇੱਕ ਤੇ ਦੋ, ਇਹ ਹੋ ਗਿਆ ਜ਼ੀਰੋ ਪੁਆਇੰਟ ਇੱਕ ਛੇ ਤੇ ਨੌ ਹੈਗਾ ਤੇ ਮੈਨੂੰ ਨਿਕਟੀਕਰਨ ਕਰਕੇ ਚਾਰ ਨੂੰ ਪੰਜ ਕਰਤਾ, ਜ਼ੀਰੋ ਪੁਆਇੰਟ ਇੱਕ ਛੇ ਪੰਜ। ਤੇ ਜਿੱਲੇ ਬੱਚੇ ਇਹਨੂੰ ਅਸੀਂ ਉਹਦੇ ਵਿੱਚ ਲਿੱਤਾ ਤੇ ਭਿੰਨ ਦੇ ਰੂਪ ਵਿੱਚ, ਇਹ ਆ ਜਾਂਦਾ ਇੱਕ ਬਟਾ ਛੇ ਲਗਭਗ, ਇੱਕ ਬਟਾ ਛੇ ਆ ਜਾਂਦਾ, ਠੀਕ ਹੈ। ਹੁਣ ਬੱਚੇ ਦਾ ਮਤਲਬ ਕੀ ਹੋਇਆ? ਸੋ ਚੰਨ ਤੇ ਵਸਤੂ ਦਾ ਭਾਰ ਧਰਤੀ ਦੇ ਮੁਕਾਬਲੇ ਛੇਵਾਂ ਹਿੱਸਾ ਹੈ। ਭਾਵ ਜੇ ਧਰਤੀ ਤੇ ਕੋਈ ਚੀਜ਼ ਦਾ ਜਿਹੜਾ ਭਾਰ ਹੈ ਉਹ ਛੇ ਨਿਊਟਨ ਹੈਗਾ ਤੇ ਚੰਨ ਤੇ ਉਹ ਇੱਕ ਨਿਊਟਨ ਲੱਗੇਗਾ, ਮਤਲਬ ਉਹ ਸਾਨੂੰ ਇੱਕ ਨਿਊਟਨ ਮਹਿਸੂਸ ਹੋਏਗਾ। ਸੋ ਚੰਨ ਦੇ ਉੱਤੇ ਧਰਤੀ ਦੇ ਮੁਕਾਬਲੇ ਕਿਸੇ ਵਸਤੂ ਦਾ ਭਾਰ ਇੱਕ ਬਟਾ ਛੇ ਹੈ, ਛੇਵਾਂ ਹਿੱਸਾ ਹੈ। ਇਹ ਸਾਨੂੰ ਇੰਨੀ ਕੁ ਜਾਣਕਾਰੀ ਮੁੱਢਲੀ ਜਿਹੜੀ ਹੈ ਵਿਗਿਆਨ ਦੇ ਵਿਦਿਆਰਥੀ ਹੋਣ ਦੇ ਤੌਰ ਤੇ ਹੋਣੀ ਚਾਹੀਦੀ। ਵਿਗਿਆਨ ਦੇ ਵਿਦਿਆਰਥੀ ਕਿਉਂ ਬੱਚੇ, ਦਸਵੀਂ ਤੱਕ ਦੇ ਸਾਰੇ ਵਿਸ਼ੇ ਸਾਂਝੇ ਨੇ, ਹਰ ਕਿਸੇ ਨੂੰ ਇਹ ਮੁੱਢਲੀ ਜਾਣਕਾਰੀ ਹੋਣੀ ਹੀ ਚਾਹੀਦੀ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।